Shri Satinder Singh IPS, DIG border range ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਰਨਜੀਤ ਸਿੰਘ IPS, senior ਕਪਤਾਨ ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀਆਂ ਹਦਾਇਤਾਂ ਤੇ ਕੰਮ ਕਰਦਿਆਂ ਸ੍ਰੀ ਹਰਿੰਦਰ ਸਿੰਘ ਗਿੱਲ SPD ਦੀ ਅਗਵਾਈ ਵਿੱਚ ਨਸ਼ਿਆਂ ਖਿਲਾਫ ਕਾਰਵਾਈ ਕਰਦਿਆਂ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ 4 ਕਿਲੋ 5 ਗ੍ਰਾਮ ਹੈਰੋਇਨ, 10 ਲੱਖ ਰੁਪਏ ਡਰੱਗ ਮਨੀ, ਇੱਕ 30 ਬੋਰ ਪਿਸਟਲ ਸਮੇਤ ਮੈਗਜ਼ੀਨ, ਨੋਟ ਗਿਣਨ ਵਾਲੀ ਮਸ਼ੀਨ, ਇੱਕ ਵਰਨਾ ਗੱਡੀ, ਦੋ ਮੋਟਰਸਾਈਕਲ ਸਮੇਤ ਦੋਸ਼ੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਜਿਹੜੀ ਪੀਸੀ, ਉਹਦੇ ਬਾਰੇ ਥੋੜਾ ਬਰੀਫ ਕਰ।
ਅੱਜ ਦੀ ਜਿਹੜੀ ਇਹ ਪੀਸੀ ਹੈ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਸਲਿਆਂ ਦੇ ਵਿੱਚ ਕੁੱਲ 9 ਦੋਸ਼ੀਆਂ ਦੀ ਗ੍ਰਿਫਤਾਰੀ ਤੇ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ, 10 ਲੱਖ ਰੁਪਏ ਡਰੱਗ ਮਨੀ, ਪਿਸਟਲ ਦੀ ਰਿਕਵਰੀ, ਇਸ ਦੇ ਨਾਲ ਹੀ ਜਿਹੜੀ ਹੈ ਇੱਕ ਗੱਡੀ ਵਰਨਾ ਅਤੇ ਮੋਟਰਸਾਈਕਲ ਦੀ ਜਿਹੜੀ ਰਿਕਵਰੀ ਹੋਈ ਹੈ, ਉਸ ਦੇ ਸੰਦਰਭ ਚ ਕੀਤੀ ਜਾ ਰਹੀ ਹੈ। ਪਹਿਲਾ ਜਿਹੜਾ ਕੇਸ ਹੈ, ਉਹ ਪੁਲਿਸ ਸਟੇਸ਼ਨ ਘਰਿੰਡੇ ਦਾ ਹੈ, ਜਿੱਥੇ ਇੱਕ ਇਨਫੋਰਮੇਸ਼ਨ ਦੇ ਬੇਸ ਤੇ, ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਹੈ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਜੋ ਕਿ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਹੈ, ਉਸ ਦੇ ਨਾਲ ਹੀ ਉਸ ਦਾ ਇੱਕ ਸਾਥੀ ਮਨਦੀਪ ਸਿੰਘ ਉਰਫ ਮੈਂਡੀ, ਜਿਹੜਾ ਮਕਬਰੇ ਵਾਲੀ ਗਲੀ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਹੈ। ਇਸ ਦੇ ਨਾਲ ਹੀ ਇਸ ਦਾ ਤੀਸਰਾ ਜਿਹੜਾ ਇਹਨਾਂ ਦਾ ਸਾਥੀ ਸੀ ਮਾਧਵ ਸ਼ਰਮਾ, ਜੋ ਕਿ ਰਾਜਸਥਾਨ ਦਾ ਰਿਹਾਇਸ਼ੀ ਹੈ। ਇਹਨਾਂ ਤਿੰਨਾਂ ਨੂੰ ਵਰਨਾ ਗੱਡੀ ਸਮੇਤ 10 ਲੱਖ ਦੀ ਜਿਹੜੀ ਹੈ ਡਰੱਗ ਮਨੀ ਤੇ 500 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਹੈ ਫੜਿਆ ਗਿਆ ਸੀ। ਉਸ ਤੋਂ ਬਾਅਦ ਜਿਹੜੀ ਹੈ ਇਸ ਕੇਸ ਨੂੰ ਘਰਿੰਡਾ ਥਾਣੇ ਵਿਖੇ ਰਜਿਸਟਰ ਕੀਤਾ ਗਿਆ। FIR number 26 4/2/2025 ਇਹ ਘਰਿੰਡਾ ਥਾਣੇ ਦਰਜ ਹੋਈ ਹੈ। ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਦੋਂ ਚਾਲੂ ਹੁੰਦੀ ਹੈ, ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਬੜੀਆਂ ਸੈਂਸੇਸ਼ਨਲ ਤੇ ਰਿਵੀਲਿੰਗ ਸਨ। ਇਹ ਅੰਮ੍ਰਿਤਪਾਲ ਸਿੰਘ ਜਿਹੜਾ ਉਰਫ ਅੰਮ੍ਰਿਤ ਹੈ, ਜੋ ਕਿ ਫੌਜ ਦੇ ਵਿੱਚ ਇਹ ਲੱਗਿਆ ਹੋਇਆ ਹੈ ਤੇ ਉੱਥੇ ਇਸ ਦੀ ਜਿਹੜੀ ਇਸ ਟਾਈਮ ਜਿਹੜੀ ਪੋਸਟਿੰਗ ਹੈ, ਉਹ ਨਾਸਿਕ ਹੈ ਤੇ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਸਮੇਤ ਗੱਡੀ ਅਤੇ ਇਹਨਾਂ ਦੇ ਸਾਥੀਆਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਹੈਰੋਇਨ ਦੀ ਰਿਕਵਰੀ ਹੋਈ, ਡਰੱਗ ਮਨੀ ਇਹਨਾਂ ਤੋਂ ਮਿਲੀ ਤੇ ਜੋ ਇਹਨਾਂ ਦੇ ਫੋਨਸ ਅਸੀਂ ਕਾਬੂ ਕੀਤੇ ਤੇ ਉਹਨਾਂ ਦੀ ਜਿਹੜੀ ਅਸੀਂ ਜਿਹੜੀ ਜਾਂਚ ਕਰਵਾਈ, ਉਹਦੇ ਵਿੱਚ ਬੜੇ ਰਿਵੀਲਿੰਗ ਫੈਕਟ ਸਾਹਮਣੇ ਆਏ ਨੇ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਹੈ, ਇਹਨਾਂ ਦੇ ਚੌਥੇ ਸਾਥੀ ਜੋ ਕਿ ਰਾਜਵੀਰ ਸਿੰਘ ਹੈ, ਉਹਦੇ ਵੱਲ, ਉਹਦੀ ਜਿਹੜੀ ਇਨਵੋਲਵਮੈਂਟ ਹੈ, ਉਹਦੇ ਵੱਲ ਕਾਫੀ ਇਸ਼ਾਰਾ ਕਰਦੀ ਹੈ। ਅਸੀਂ ਆਰਮੀ ਦੇ ਟੱਚ ਵਿੱਚ ਆ ਤੇ ਇਸ ਦੇ ਸੰਬੰਧ ਜਿਹੜਾ ਆਰਮੀ ਨੂੰ ਰਾਜਵੀਰ ਸਿੰਘ ਦੇ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ। ਹਰੇਕ ਵਿਅਕਤੀ ਜੋ ਕਿ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਸ ਦਾ ਆਪਣਾ ਆਪਣਾ ਰੋਲ ਸੀ। ਜਿਵੇਂ ਕਿ ਅੰਮ੍ਰਿਤਪਾਲ ਤੇ ਰਾਜਵੀਰ ਦੋਨੋਂ ਫੌਜ 'ਚ ਹੋਣ ਕਾਰਨ ਇੱਕ ਦੂਜੇ ਦੇ ਟੱਚ ਵਿੱਚ ਸਨ। ਅੰਮ੍ਰਿਤਪਾਲ ਦਾ ਜਿਹੜਾ ਗੁਆਂਢੀ ਹੈ ਮਨਦੀਪ ਸਿੰਘ, ਜਿਹਨੂੰ ਕਿ ਅੰਮ੍ਰਿਤਪਾਲ ਨੇ ਜਿਹੜਾ ਹੈ ਇਨਫਲੂਐਂਸ ਕਰਕੇ ਆਪਣੇ ਨਾਲ ਆਪਣੇ ਟੋਲੀ 'ਚ ਸ਼ਾਮਲ ਕੀਤਾ। ਉਸ ਤੋਂ ਬਾਅਦ ਜਿਹੜਾ ਮਾਧਵ ਸ਼ਰਮਾ ਹੈ, ਜੋ ਕਿ ਹਵਾਲੇ ਦੇ ਨਾਲ ਇਸ ਪੂਰੇ ਡਰੱਗ ਨੈਟਵਰਕ ਨੂੰ ਜਿਹੜਾ ਹੈ ਪੈਸੇ ਦਾ ਜਿਹੜਾ ਆਦਾਨ ਪ੍ਰਦਾਨ ਹੈ ਉਹ ਹੁੰਦਾ ਸੀ, ਜੋ ਬਾਹਰ ਹੁੰਦਾ ਸੀ, ਉਹਨੂੰ ਉਹ ਨੇਪਰੇ ਚੜਾਉਂਦਾ ਸੀ। ਸੋ ਮਾਧਵ ਸ਼ਰਮਾ ਜੋ ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜਾ ਕਰਦਾ ਸੀ, ਅੰਮ੍ਰਿਤਪਾਲ ਅਤੇ ਮਨਦੀਪ ਜੋ ਕਿ ਇਸ ਕਨਸਾਈਨਮੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਨਾਲ ਹੀ ਵੱਖੋ ਵੱਖਰੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਗੇੜੇ ਨੇ ਅਲੱਗ-ਅਲੱਗ ਖੇਪਾਂ ਨੂੰ ਲਿਆਉਣ ਦੇ ਤੇ ਇੱਥੋਂ ਲੈ ਕੇ ਜਾਣ ਦੇ, ਉਹ ਜਿਹੜੇ ਹੈ ਉਹਨਾਂ ਬਾਰੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਸਭ ਤੋਂ ਜ਼ਿਆਦਾ ਰਿਵੀਲਿੰਗ ਫੈਕਟਸ ਸਾਹਮਣੇ ਆਏ ਨੇ ਕਿ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਤੇ ਰਾਜਵੀਰ ਸਿੰਘ ਜੋ ਕਿ ਆਰਮੀ ਦੇ ਸਰਵਿੰਗ ਮੁਲਾਜ਼ਮ ਨੇ, ਉਹਨਾਂ ਵੱਲੋਂ, ਕਿਉਂਕਿ ਪ੍ਰੀ ਇਨਵੈਸਟੀਗੇਸ਼ਨ 'ਚ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦੇ ਫੋਨਸ ਦੇ ਵਿੱਚ ਕੁਝ ਐਦਾਂ ਦੀਆਂ ਜਿਹੜੀਆਂ ਹੈ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ, ਜੋ ਕਿ ਇਹਨਾਂ ਨੇ ਪਾਕਿਸਤਾਨੀ ਨੰਬਰਾਂ ਤੇ ਸ਼ੇਅਰ ਕੀਤੀ ਹੋਈ ਹੈ। ਸੋ ਇਸ ਤਰੀਕੇ ਨਾਲ ਅਫੀਸ਼ੀਅਲ ਸੀਕ੍ਰੇਟਸ ਐਕਟ ਵੀ ਜਿਹੜਾ ਹੈ ਉਹ ਵੀ ਅਸੀਂ ਇਨਵੋਕ ਕੀਤਾ ਹੈ ਤੇ ਫਰਦਰ ਜਿਹੜੀ ਹੈ ਪੁੱਛਗਿੱਛ ਉਹ ਜਾਰੀ ਹੈ। ਤੇ ਰਾਜਵੀਰ ਦੇ ਮੁਤੱਲਕ ਜਿਹੜਾ ਹੈ ਆਰਮੀ ਦੇ ਨਾਲ ਸਾਡਾ ਤਾਲਮੇਲ ਬਣਿਆ ਹੋਇਆ ਹੈ ਤੇ ਜਲਦੀ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ। ਇੱਕ।